ਅਕਸਰ ਪਤੀ ਪਤਨੀ ਦੇ ਤਲਾਕ ਦੀਆਂ ਤੁਸੀਂ ਬਹੁਤ ਸਾਰੀਆਂ ਖਬਰਾਂ ਵੇਖੀਆਂ ਹੋਣੀਆਂ, ਜਿੱਥੇ ਦੋਵੇਂ ਇੱਕ ਦੂਜੇ ਤੋਂ ਕੁਝ ਕਾਰਨਾਂ ਕਰਕੇ ਵੱਖ ਹੋ ਜਾਂਦੇ ਨੇ। ਪਰ ਜਿਸ ਤਰੀਕੇ ਦਾ ਤਲਾਕ Dubai ਦੇ ਪ੍ਰਧਾਨ ਮੰਤਰੀ ਦੀ ਧੀ ਨੇ ਆਪਣੇ ਪਤੀ ਨੂੰ ਦਿੱਤਾ ਹੈ, ਉਸਨੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਜੀ ਹਾਂ, Dubai ਦੇ ਪ੍ਰਧਾਨ ਮੰਤਰੀ ਦੀ ਧੀ ਸ਼ੇਖ ਮਾਰਾ ਬਿੰਤ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਬ ਨੇ Instagram ਤੇ ਆਪਣੇ ਪਤੀ ਤੋਂ ਵੱਖ ਹੋਣ ਦਾ ਫੈਸਲਾ ਕੀਤਾ ਹੈ। Instagram ਰਾਹੀਂ Dubai ਦੀ ਰਾਜਕੁਮਾਰੀ ਦੇ ਵੱਲੋਂ ਆਪਣੇ ਪਤੀ ਨੂੰ ਤਲਾਕ ਦਿੱਤਾ ਗਿਆ। ਜਨਤਕ ਤੌਰ ਤੇ ਇਸ ਦਾ ਐਲਾਨ ਕੀਤਾ ਗਿਆ। ਦਰਅਸਲ ਸ਼ੇਖ ਮਾਹਰਾ ਨੇ ਆਪਣੀ ਬੱਚੀ ਨੂੰ ਜਨਮ ਦੇਣ ਦੇ ਦੋ ਮਹੀਨੇ ਬਾਅਦ ਆਪਣੇ ਪਤੀ ਸ਼ੇਖ ਮਾਨਾ ਬਿਨ ਮੁਹੰਮਦ ਬਿਨ ਰਾਸ਼ਿਦ ਖਾਨ ਤੋਂ ਆਪਣੀ ਰਾਹ ਵੱਖ ਕੀਤੀ ਹੈ। ਸੋਸ਼ਲ ਮੀਡੀਆ ਤੇ ਇਹ ਪੋਸਟ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪੋਸਟ ਦੇ ਵਿੱਚ ਰਾਜਕੁਮਾਰੀ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਰਾਜਕੁਮਾਰੀ ਦੇ ਵੱਲੋਂ ਮੁਸਲਿਮ ਰਵਾਇਤ ਮੁਤਾਬਕ ਤਿੰਨ ਤਲਾਕ ਦੇ ਕੇ ਆਪਣੇ ਪਤੀ ਤੋਂ ਵੱਖ ਹੋਇਆ ਗਿਆ। ਰਾਜਕੁਮਾਰੀ ਸ਼ੇਖ ਮਾਹਰਾ ਨੇ ਆਪਣੇ Instagram post 'ਚ ਲਿਖਿਆ, ਪਿਆਰੇ ਪਤੀ, ਕਿਉਂਕਿ ਤੁਸੀਂ ਦੂਜੇ ਸਾਥੀਆਂ ਨਾਲ ਰੁੱਝੇ ਹੋਏ ਹੋ, ਮੈਂ ਤਲਾਕ ਦਾ ਐਲਾਨ ਕਰਦੀ ਹਾਂ। ਮੈਂ ਤੁਹਾਨੂੰ ਤਲਾਕ ਦਿੰਦੀ ਹਾਂ, ਮੈਂ ਤੁਹਾਨੂੰ ਤਲਾਕ ਦਿੰਦੀ ਹਾਂ ਅਤੇ ਮੈਂ ਤੁਹਾਨੂੰ ਤਲਾਕ ਦਿੰਦੀ ਹਾਂ। ਆਪਣਾ ਖਿਆਲ ਰੱਖਣਾ, ਤੁਹਾਡੀ ਸਾਬਕਾ ਪਤਨੀ। ਇਸ ਪੋਸਟ ਨੇ ਸੋਸ਼ਲ ਮੀਡੀਆ ਤੇ ਸਨਸਨੀ ਮਚਾ ਦਿੱਤੀ ਹੈ। ਤੋਂ ਇਲਾਵਾ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋੜੇ ਨੇ Instagram ਤੇ ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ ਹੈ, ਇੱਕ ਦੂਜੇ ਦੀਆਂ ਸਾਰੀਆਂ ਤਸਵੀਰਾਂ ਆਪਣੀ ਪ੍ਰੋਫਾਈਲ ਤੋਂ ਹਟਾ ਦਿੱਤੀਆਂ ਨੇ। ਦੱਸ ਦਈਏ ਕਿ ਸ਼ੇਖ ਮਾਹਰਾ ਸੰਯੁਕਤ ਅਰਬ ਅਮੀਰਾਤ ਦੇ ਪ੍ਰਧਾਨ ਮੰਤਰੀ ਅਤੇ Dubai ਦੇ ਸ਼ਾਸਕ ਦੀ ਧੀ ਹੈ। ਉਹ U A E ਦੇ ਵਿੱਚ ਮਹਿਲਾ ਸਸ਼ਕਤੀਕਰਨ ਅਤੇ ਸਥਾਨਕ ਡਿਜ਼ਾਈਨਰਾਂ ਦੀ ਸਮਰਥਕ ਹੈ। ਉਸਨੇ ਯੂਕੇ ਦੀ ਇੱਕ ਯੂਨੀਵਰਸਿਟੀ ਤੋਂ ਅੰਤਰਰਾਸ਼ਟਰੀ ਸੰਬੰਧਾਂ ਦੀ ਡਿਗਰੀ ਕੀਤੀ ਹੈ। ਦਰਅਸਲ ਪਿਛਲੇ ਸਾਲ ਹੀ ਇਹ ਜੋੜੇ ਨੇ ਨਿਕਾਹ ਕੀਤਾ ਸੀ ਤੇ ਬਾਰਾਂ ਮਹੀਨਿਆਂ ਬਾਅਦ ਰਾਜਕੁਮਾਰੀ ਦੇ ਵੱਲੋਂ ਇੱਕ ਧੀ ਨੂੰ ਜਨਮ ਦਿੱਤਾ ਗਿਆ, ਜਿਸ ਦੀ ਖੁਸ਼ੀ ਪੂਰੇ ਪਰਿਵਾਰ ਨੇ ਮਨਾਈ। ਤੇ ਅਚਾਨਕ ਜਦੋਂ ਰਾਜਕੁਮਾਰੀ ਦੇ ਵੱਲੋਂ ਆਪਣੇ ਪਤੀ ਤੋਂ ਆਪਣਾ ਰਾਹ ਵੱਖ ਕੀਤਾ ਗਿਆ ਤਾਂ ਹਰ ਕੋਈ ਹੈਰਾਨ ਹੈ ਕਿ ਇੱਕ ਪੋਸਟ ਦੇ ਨਾਲ ਕਿਵੇਂ ਉਸਨੇ ਆਪਣੇ ਪਤੀ ਦੇ ਨਾਲ ਆਪਣਾ ਰਿਸ਼ਤਾ ਖਤਮ ਕਰ ਲਿਆ। ਦੱਸਦੀ ਕਿ ਇਸ ਤਲਾਕ ਤੋਂ ਪਹਿਲਾਂ ਵੀ ਰਾਜਕੁਮਾਰੀ ਦੇ ਵੱਲੋਂ ਆਪਣੇ Instagram ਤੇ ਇੱਕ ਪੋਸਟ ਨੂੰ ਸ਼ੇਅਰ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹ ਆਪਣੀ ਧੀ ਨੂੰ ਗੋਦੀ ਚੁੱਕਦੇ ਹੋਏ ਨਜ਼ਰ ਆ ਰਹੀ ਸੀ ਅਤੇ ਉਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਬਸ ਅਸੀਂ ਦੋਵੇਂ। ਤੇ ਰਿਪੋਰਟਾਂ ਦੀ ਮੰਨੀਏ ਤਾਂ ਇਸ ਤਰੀਕੇ ਦੇ ਨਾਲ ਰਾਜਕੁਮਾਰੀ ਦੇ ਵੱਲੋਂ ਸੰਕੇਤ ਦੇ ਦਿੱਤਾ ਗਿਆ ਸੀ ਕਿ ਉਹਨਾਂ ਦੇ ਪਤੀ ਉਹਨਾਂ ਦੇ ਨਾਲ ਨਹੀਂ ਹਨ। ਤੇ ਅੱਜ ਜਦੋਂ ਰਾਜਕੁਮਾਰੀ ਦੇ ਵੱਲੋਂ Instagram ਤੇ ਪੋਸਟ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਆਪਣੇ ਪਤੀ ਤੋਂ ਆਪਣੀ ਰਾਹ ਵੱਖ ਕਰ ਰਹੀ ਹਾਂ, ਉਹਨਾਂ ਨੇ ਤਲਾਕ ਤਲਾਕ ਲਿਖਿਆ, ਤਾਂ ਉਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਤੇ ਉਹਨਾਂ ਦੀ ਤਲਾਕ ਦੀ ਇੱਕ ਖਬਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।